ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਸਿੱਖ ਇਤਿਹਾਸ ਦੇ ਉਹਨਾਂ ਪੰਨਿਆਂ ਨੂੰ ਫਰੋਲਾਂਗੇ ਜਦੋਂ ਬੰਦੇ ਬਹਾਦਰ ਦੀ ਸ਼ਹੀਦੀ ਤੋਂ ਬਾਅਦ ਮੁਗਲਾਂ ਨੂੰ ਸਿੱਖਾਂ ਅੱਗੇ ਸਮਝੌਤੇ ਦੀ ਪੇਸ਼ਕਸ਼ ਰੱਖਣੀ ਪਈ। ਆਖਰ ਇਹ ਹਾਲਾਤ ਇਸ ਤਰ੍ਹਾਂ ਕਿਵੇਂ ਬਣ ਗਏ? ਉਹ ਮੁਗਲ ਜਿਹੜੇ ਕਿ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਦੇ ਲਈ ਲਗਾਤਾਰ ਯਤਨ ਕਰ ਰਹੇ ਸਨ, ਆਖਰ ਉਹ ਇੰਨੇ ਜ਼ਿਆਦਾ ਡਰ ਕਿਵੇਂ ਗਏ? ਉਹ ਕਿਹੜੀ ਘਟਨਾ ਸੀ ਜਿਸ ਨੇ ਮੁਗਲਾਂ ਦੇ ਮਨ ਵਿੱਚ, ਖਾਸ ਤੌਰ ਤੇ ਲਾਹੌਰ ਦੇ ਗਵਰਨਰ ਜ਼ਕਰੀਆ ਖਾਂ ਦੇ ਮਨ ਦੇ ਵਿੱਚ ਡਰ ਪੈਦਾ ਕਰ ਦਿੱਤਾ? ਸਤਾਰਾਂ ਸੌ ਸੋਲਾਂ ਤੋਂ ਬਾਅਦ ਸਿੱਖ ਸੈਨਾਵਾਂ ਦੀ ਅਗਵਾਈ ਜਥੇਦਾਰ ਭਾਈ ਦਰਬਾਰਾ ਸਿੰਘ ਜੀ ਕਰ ਰਹੇ ਸਨ। ਉਹਨਾਂ ਦੇ ਸਹਾਇਕ ਕਮਾਂਡਰ ਸੀਗੇ ਕਪੂਰ ਸਿੰਘ। ਇਹ ਦੋਨੋਂ ਹੀ ਵਿਅਕਤੀ ਸਿੱਖ ਜਥਿਆਂ ਦੀ ਅਗਵਾਈ ਕਰ ਰਹੇ ਸਨ, ਪਰ ਸਿੱਖ ਜਥੇ ਜਿਹੜੇ ਹੈਗੇ ਆ ਉਹ ਖਿੰਡੇ ਹੋਏ ਸੀਗੇ। ਉਹ ਵੱਡੀ ਸੰਖਿਆ ਦੇ ਵਿੱਚ ਇਕੱਠੇ ਨਹੀਂ ਸਨ। ਕਿਤੇ ਕੋਈ ਸੌ ਦਾ, ਕਿਤੇ ਕੋਈ ਪੰਜ ਸੌ ਦਾ, ਕੋਈ ਹਜ਼ਾਰ ਦਾ, ਪੰਜ ਹਜ਼ਾਰ ਦਾ, ਇਸ ਤਰ੍ਹਾਂ ਛੋਟੇ-ਛੋਟੇ ਜਥੇ ਹੀ ਸੀਗੇ। ਸਿੱਖ ਇਕੱਠੇ ਤੌਰ ਤੇ ਕਦੇ ਕੰਮ ਨਹੀਂ ਕਰਦੇ ਸਨ ਉਸ ਕਾਲ ਵਿੱਚ। ਸਤਾਰਾਂ ਸੌ ਬੱਤੀ ਦੇ ਵਿੱਚ ਬਰਨਾਲੇ ਦੇ ਵਿੱਚ ਕੁਝ ਲੋਕਲ ਹਾਕਮ ਜਿਹੜੇ ਸੀਗੇ, ਜਿਨ੍ਹਾਂ ਦੇ ਵਿੱਚ ਮਲੇਰਕੋਟਲੇ ਦਾ ਪਠਾਨ ਜਮਾਲ ਖਾਂ ਸੀ, ਇਹਨਾਂ ਤੋਂ ਇਲਾਵਾ ਜਲੰਧਰ ਦੁਆਬੇ ਦਾ ਫੌਜਦਾਰ ਸੈਯਦ ਅਸਦ ਅਲੀ ਖਾਂ ਤੇ ਕੁਝ ਲੋਕਲ ਉੱਥੋਂ ਦੇ ਜੰਝ ਰਾਜਪੂਤ, ਇਹ ਇਕੱਠੇ ਹੋ ਕੇ ਬਾਬਾ ਆਲਾ ਸਿੰਘ ਦੇ ਵਿਰੁੱਧ ਹਮਲਾ ਕਰ ਦਿੱਤਾ। ਹੁਣ ਜਦੋਂ ਇਹਨਾਂ ਨੇ ਬਾਬਾ ਆਲਾ ਸਿੰਘ ਤੇ ਹਮਲਾ ਕਰ ਦਿੱਤਾ, ਉਹਦੀ ਖੁਫੀਆ ਰਿਪੋਰਟ ਸਿੱਖ ਜਥਿਆਂ ਕੋਲੇ ਪਹੁੰਚ ਗਈ। ਬਾਬਾ ਦੀਪ ਸਿੰਘ ਜੀ ਆਪਣਾ ਜਥਾ ਲੈ ਕੇ ਆਏ। ਉਹਨਾਂ ਨੇ ਬਾਬਾ ਆਲਾ ਸਿੰਘ ਦੀ ਮਦਦ ਕੀਤੀ ਤੇ ਇਹਨਾਂ ਮੁਗਲ ਅਧਿਕਾਰੀਆਂ ਨੂੰ, ਮੁਗਲ ਫੌਜਦਾਰਾਂ ਨੂੰ ਬਹੁਤ ਬੁਰੀ ਤਰ੍ਹਾਂ ਹਰਾ ਦਿੱਤਾ ਤੇ ਇੰਨਾ ਬੁਰੀ ਤਰ੍ਹਾਂ ਹਰਾ ਦਿੱਤਾ ਕਿ ਇਹ ਮੁਗਲ ਅਧਿਕਾਰੀ ਇੰਨੇ ਜ਼ਿਆਦਾ ਡਰ ਗਏ, ਇਹਨਾਂ ਨੂੰ ਮਹਿਸੂਸ ਹੋਣ ਲੱਗਿਆ ਕਿ ਬਾਬਾ ਬੰਦਾ ਸਿੰਘ ਬਹਾਦਰ ਵਾਲਾ ਕਾਲ ਦੁਬਾਰਾ ਫਿਰ ਆ ਗਿਆ ਹੈ। ਜਿਵੇਂ ਬਾਬਾ ਬੰਦਾ ਸਿੰਘ ਬਹਾਦਰ ਦੇ ਅੱਗੇ ਕੋਈ ਵੀ ਮੁਗਲ ਅਧਿਕਾਰੀ ਨਹੀਂ ਟਿਕ ਸਕਿਆ ਸੀ ਸ਼ੁਰੂਆਤ ਵਿੱਚ, ਉਸੇ ਤਰ੍ਹਾਂ ਦੇ ਹਾਲਾਤ ਪੈਦਾ ਹੋ ਗਏ ਹਨ। ਸੋ ਇਸ ਕਰਕੇ ਜ਼ਕਰੀਆ ਖਾਨ ਦੇ ਕੋਲੇ ਜਦੋਂ ਇਹ ਰਿਪੋਰਟ ਪਹੁੰਚੀ ਤਾਂ ਜ਼ਕਰੀਆ ਖਾਨ ਨੇ ਫੌਜ ਨਾਲ ਸੰਬੰਧਿਤ ਅਫਸਰ ਸੀਗੇ, ਉਹਨਾਂ ਸਾਰਿਆਂ ਦੇ ਨਾਲ ਗੱਲਬਾਤ ਕੀਤੀ ਤੇ ਅਖੀਰ ਇਹ ਸਲਾਹ ਹੋਈ ਕਿ ਸਿੱਖਾਂ ਨੂੰ ਇੱਕ ਲੱਖ ਰੁਪਏ ਦੀ ਜੰਗੀਰ ਦੇ ਦਿੱਤੀ ਜਾਏ, ਸਿੱਖਾਂ ਦੇ ਨਾਲ ਸਮਝੌਤਾ ਕਰ ਲਿਆ ਜਾਏ।
ਹੁਣ ਇੱਥੇ ਜ਼ਕਰੀਆ ਖਾਨ ਦਾ ਦਿਮਾਗ ਦੂਜੇ ਪਾਸੇ ਵੀ ਕੰਮ ਕਰਦਾ ਸੀ। ਉਹ ਇਹ ਵੀ ਸੋਚਦਾ ਸੀਗਾ ਕਿ ਸਿੱਖ ਜਿਹੜੇ ਹੈਗੇ ਆ, ਕਿਉਂਕਿ ਗੜਬੜ ਲਗਾਤਾਰ ਕਰੀ ਜਾ ਰਹੇ ਆ, ਪੂਰਾ ਜ਼ੋਰ ਲਾਇਆ ਜ਼ਕਰੀਆ ਖਾਨ ਨੇ, ਸਿੱਖ ਨਹੀਂ ਖਤਮ ਹੋਏ। ਉਹ ਸੋਚਦਾ ਸੀਗਾ ਕਿ ਜੇ ਸਿੱਖਾਂ ਨੂੰ ਅਸੀਂ ਜੰਗੀਰ ਦੇ ਦਈਏ, ਸਿੱਖ ਜਿਹੜੇ ਹੈਗੇ ਆ ਲਾਲਚੀ ਹੋ ਜਾਣਗੇ, ਫੇਰ ਇਹ ਮੁਗਲ ਸਰਕਾਰ ਦੇ ਜੰਗੀਰ ਦੇ ਲਾਲਚ ਵਿੱਚ ਵਫਾਦਾਰ ਬਣੇ ਰਹਿਣਗੇ। ਹੁਣ ਇਹਦੇ ਲਈ ਜ਼ਕਰੀਆ ਖਾਂ ਕਿਉਂਕਿ ਸਿੱਖਾਂ ਦੇ ਨਾਲ ਗੱਲਬਾਤ ਕਰਨੀ ਹੈ, ਤਾਂ ਗੱਲਬਾਤ ਕਰਨ ਦੇ ਲਈ ਕੌਣ ਜਾਏਗਾ? ਹੁਣ ਸਿੱਖ ਜਥਿਆਂ ਕੋਲੇ ਜਾਣ ਤੋਂ ਵੀ ਜਿਹੜੇ ਮੁਗਲ ਹਾਕਮ ਹੈਗੇ ਉਹ ਡਰਦੇ ਸੀਗੇ। ਇਹਦੇ ਲਈ ਇੱਕ ਹਿੰਦੂ ਅਫਸਰ ਲਖਪਤ ਰਾਏ ਨੂੰ ਕਿਹਾ ਗਿਆ ਕਿ ਤੁਸੀਂ ਸਿੱਖ ਜਥਿਆਂ ਦੇ ਨਾਲ ਗੱਲਬਾਤ ਜਾ ਕੇ ਕਰੋ। ਲਖਪਤ ਰਾਏ ਡਰ ਗਿਆ, ਉਹ ਕਹਿੰਦਾ ਵੀ ਮੈਂ ਨਹੀਂ ਜਾ ਸਕਦਾ ਤੇ ਮੈਨੂੰ ਉਹਨਾਂ ਨੇ ਮਾਰ ਦੇਣਾ ਉੱਥੇ, ਉਹਨਾਂ ਨੇ ਕਹਿਣਾ ਕਿ ਤੁਸੀਂ ਮੁਗਲਾਂ ਦੇ ਅਧੀਨ ਕੰਮ ਕਰਦੇ ਹੋ, ਤੁਸੀਂ ਕਿਉਂ ਕੰਮ ਕਰਦੇ ਹੋ? ਤੇ ਫਿਰ ਜਿਹੜੇ ਮੁਗਲ ਅਧਿਕਾਰੀ ਸੀਗੇ ਉਹ ਉਹ ਡਰਦੇ ਸੀਗੇ ਦੂਜੇ ਵੀ। ਸੋ ਇਸ ਕਰਕੇ ਗੱਲਬਾਤ ਕਰਨ ਦੇ ਲਈ ਇਹ ਸਕੀਮ ਲਾਈ ਗਈ ਕਿ ਕਿਸੇ ਸਿੱਖ ਨੂੰ ਹੀ ਭੇਜਿਆ ਜਾਏ। ਇਹਦੇ ਲਈ ਭਾਈ ਸੁਬੇਗ ਸਿੰਘ ਦੇ ਨਾਲ ਗੱਲਬਾਤ ਕੀਤੀ ਗਈ ਕਿ ਉਹ ਸਿੱਖਾਂ ਕੋਲੇ ਜਾਣ, ਉੱਥੇ ਜਾ ਕੇ ਮੁਗਲਾਂ ਦੀ ਜਿਹੜੀ ਪੇਸ਼ਕਸ਼ ਹੈ ਉਹ ਸਿੱਖਾਂ ਨੂੰ ਜਾ ਕੇ ਦੱਸਣ। ਹੁਣ ਇਸ ਪੇਸ਼ਕਸ਼ ਨੂੰ ਲੈ ਕੇ ਮੁਗਲਾਂ ਵੱਲੋਂ ਜਿਹੜੇ ਤੋਹਫੇ ਸੀਗੇ, ਜਿਹਦੇ ਵਿੱਚ ਕੁਝ ਸਮਾਨ ਜਿਹੜਾ ਸੀਗਾ ਉਹ ਵੀ, ਕਿਉਂਕਿ ਜਦੋਂ ਸਿੱਖਾਂ ਦੇ ਨਾਲ ਗੱਲਬਾਤ ਕਰਨੀ ਹੈ, ਉਹਨਾਂ ਨੂੰ ਇੱਕ ਤਾਂ ਜੰਗੀਰ ਇੱਕ ਲੱਖ ਰੁਪਏ ਦੀ ਦੇਣੀ ਸੀਗੀ, ਇੱਕ ਨਵਾਬ ਦਾ ਖਿਤਾਬ ਦਿੱਤਾ ਜਾਣਾ ਸੀ ਇੱਕ ਵਿਅਕਤੀ ਨੂੰ। ਸੋ ਨਵਾਬ ਦੇ ਖਿਤਾਬ ਦੇ ਲਈ ਕੁਝ ਸਨਮਾਨ ਚਿੰਨ੍ਹ ਹੁੰਦੇ ਆ, ਜਿਹੜੇ ਕਿ ਮੁਗਲਾਂ ਨੇ ਭਾਈ ਸੁਬੇਗ ਸਿੰਘ ਨੂੰ ਕਿਹਾ ਕਿ ਜਦੋਂ ਇਹ ਫਾਈਨਲ ਹੋ ਗਿਆ ਤਾਂ ਤੁਸੀਂ ਇਹ ਸਾਰੇ ਜਿਹੜੇ ਹੈਗੇ ਆ ਸਿੱਖਾਂ ਨੂੰ ਦੇ ਦੇਣੇ ਆ। ਹੁਣ ਭਾਈ ਸੁਬੇਗ ਸਿੰਘ ਅੰਮ੍ਰਿਤਸਰ ਸਾਹਿਬ ਵਿਖੇ ਜਾਂਦੇ ਆ, ਉੱਥੇ ਸਾਰੇ ਸਿੱਖ ਜਥੇ ਜਿਹੜੇ ਹੈਗੇ ਆ ਇਕੱਠੇ ਸੀਗੇ। ਉੱਥੇ ਸਭ ਤੋਂ ਪਹਿਲਾਂ ਜਦੋਂ ਭਾਈ ਸੁਬੇਗ ਸਿੰਘ ਜੀ ਗਏ, ਉਹਨਾਂ ਨੇ ਖਿਮਾ ਜਾਚਨਾ ਕੀਤੀ ਕਿ ਮੈਨੂੰ ਮਾਫ ਕੀਤਾ ਜਾਏ ਕਿ ਮੈਂ ਮੁਗਲਾਂ ਦੇ ਅਧੀਨ ਕੰਮ ਕਰਦਾ ਹਾਂ। ਕਿਹਾ ਇਹ ਵੀ ਜਾਂਦਾ ਕਿ ਉਹਨਾਂ ਨੇ ਬਕਾਇਦਾ ਤਨਖਾਹ ਲਵਾਈ ਕਿ ਮੈਨੂੰ ਪਹਿਲਾਂ ਤਨਖਾਹ ਲਾਈ ਜਾਏ, ਗੱਲਬਾਤ ਉਸ ਤੋਂ ਅਸੀਂ ਬਾਅਦ ਵਿੱਚ ਕਰਾਂਗੇ। ਤਨਖਾਹ ਭੁਗਤਣ ਤੋਂ ਬਾਅਦ ਫਿਰ ਉਹਨੇ ਸਿੱਖਾਂ ਸਿੱਖ ਜਥਿਆਂ ਦੇ ਅੱਗੇ ਇਹ ਪੇਸ਼ਕਸ਼ ਰੱਖੀ ਕਿ ਮੁਗਲ ਸਰਕਾਰ ਦੁਆਰਾ ਇੱਕ ਲੱਖ ਰੁਪਏ ਦੀ ਜੰਗੀਰ ਜਿਹੜੀ ਹੈਗੀ ਹੈ ਆਪ ਜੀ ਨੂੰ ਦਿੱਤੀ ਜਾ ਰਹੀ ਹੈ, ਜਿਹਦੇ ਵਿੱਚ ਚੂਹਣੀਆਂ ਦਾ ਇਲਾਕਾ ਹੈ, ਝੰਬਾਲ ਦਾ ਇਲਾਕਾ ਹੈ, ਕੰਗਣਵਾਲ ਦਾ ਇਲਾਕਾ ਹੈ, ਦੀਪਾਲਪੁਰ ਦਾ ਇਲਾਕਾ ਹੈ। ਇਹ ਸਾਰੇ ਇਹ ਸਾਰੇ ਪਰਗਨੇ ਹੈਗੇ ਆ ਜੀ, ਤਕਰੀਬਨ ਕਾਫੀ ਜ਼ਿਆਦਾ ਪਿੰਡ ਜਿਹੜੇ ਇਹਨਾਂ ਦੇ ਵਿੱਚ ਆਉਂਦੇ ਆ, ਜਿਨ੍ਹਾਂ ਦੀ ਸਾਲਾਨਾ ਜੰਗੀਰ ਇੱਕ ਲੱਖ ਰੁਪਏ ਬਣਦੀ ਹੈ। ਜੇਕਰ ਤੁਸੀਂ ਇਸ ਨੂੰ ਕਬੂਲ ਕਰ ਲਓ ਤਾਂ ਮੁਗਲ ਸਰਕਾਰ ਤੁਹਾਡੇ ਪ੍ਰਤੀ ਨਰਮ ਰਵੱਈਆ ਅਪਣਾਉਣ ਨੂੰ ਤਿਆਰ ਹੈ।
ਹੁਣ ਸਿੱਖ ਜਥਿਆਂ ਨੇ ਪਹਿਲਾਂ ਸੋਚਿਆ ਕਿ ਇਹ ਤੇ ਗਲਤ ਹੈ, ਜੇ ਅਸੀਂ ਮੁਗਲਾਂ ਦੇ ਇਹਦੀ ਜੰਗੀਰ ਲੈ ਲਈ, ਇਹਦਾ ਮਤਲਬ ਹੈ ਕਿ ਅਸੀਂ ਮੁਗਲਾਂ ਅੱਗੇ ਝੁਕ ਗਏ। ਫਿਰ ਫੇਰ ਕਾਫੀ ਸੋਚ ਵਿਚਾਰ ਤੋਂ ਬਾਅਦ ਸਾਰੇ ਹੀ ਜਥਿਆਂ ਨੇ ਜਦੋਂ ਇਹ ਫਾਈਨਲ ਕੀਤਾ ਕਿ ਨਹੀਂ, ਸਾਨੂੰ ਜੰਗੀਰ ਜਿਹੜੀ ਹੈਗੀ ਆ ਲੈ ਲੈਣੀ ਚਾਹੀਦੀ ਹੈ ਜੇ ਮੁਗਲ ਸਰਕਾਰ ਦਿੰਦੀ ਹੈ, ਤਾਂ ਅਖੀਰ ਇਹ ਜੰਗੀਰ ਜਿਹੜੀ ਸੀਗੀ ਉਸ ਨੂੰ ਸਵੀਕਾਰ ਕਰ ਲਿਆ ਗਿਆ, ਸਮਝੌਤੇ ਨੂੰ ਸਵੀਕਾਰ ਕਰ ਲਿਆ ਗਿਆ ਤੇ ਸਿੱਖਾਂ ਨੂੰ ਇੱਕ ਲੱਖ ਰੁਪਏ ਦੀ ਜੰਗੀਰ ਦੇ ਦਿੱਤੀ ਗਈ ਤੇ ਜਿਹੜੇ ਸਨਮਾਨ ਚਿੰਨ੍ਹ ਸੀਗੇ, ਜਿਹਦੇ ਵਿੱਚ ਨਵਾਬ ਦਾ ਖਿਤਾਬ ਸੀਗਾ, ਉਹ ਵੀ ਸਿੱਖਾਂ ਨੂੰ ਦੇ ਦਿੱਤਾ ਗਿਆ। ਹੁਣ ਇਹ ਨਵਾਬ ਦਾ ਖਿਤਾਬ ਜਿਹੜਾ ਸੀ ਕਿਸ ਵਿਅਕਤੀ ਨੂੰ ਦਿੱਤਾ ਜਾਣਾ ਸੀਗਾ, ਇਹਦੇ ਲਈ ਜਦੋਂ ਇਹ ਸਰਬੱਤ ਖਾਲਸਾ ਹੋਇਆ ਜੰਗੀਰ ਸਵੀਕਾਰ ਕਰਨ ਦੇ ਲਈ, ਉਸ ਸਮੇਂ ਹੀ ਇਹ ਫੈਸਲਾ ਹੋ ਗਿਆ ਕਿ ਇਹ ਕਪੂਰ ਸਿੰਘ ਨੂੰ ਦਿੱਤਾ ਜਾਏ, ਜਿਹੜਾ ਕਿ ਡਿਪਟੀ ਕਮਾਂਡਰ ਸੀ ਉਸ ਸਮੇਂ ਸਿੱਖ ਫੌਜਾਂ ਦਾ, ਕਿਉਂਕਿ ਭਾਈ ਦਰਬਾਰਾ ਸਿੰਘ ਹੈੱਡ ਕਮਾਂਡਰ ਸੀਗੇ, ਡਿਪਟੀ ਕਮਾਂਡਰ ਕਪੂਰ ਸਿੰਘ ਸੀਗੇ। ਸੋ ਇਸ ਕਰਕੇ ਕਪੂਰ ਸਿੰਘ ਨੂੰ ਨਵਾਬ ਦਾ ਖਿਤਾਬ ਦਿੱਤਾ ਗਿਆ ਤੇ ਨੇਤਾ ਬਣਨ ਦੇ ਨਾਲ ਸਿੱਖ ਕਮਾਂਡਰ ਜਿਹੜਾ ਹੈਗਾ ਭਾਈ ਦਰਬਾਰਾ ਸਿੰਘ ਦੀਆਂ ਸੇਵਾਵਾਂ ਨੂੰ ਵੀ ਥੋੜ੍ਹਾ ਘੱਟ ਕੀਤਾ ਗਿਆ, ਕਿਉਂਕਿ ਉਹ ਬਹੁਤ ਜ਼ਿਆਦਾ ਬਜ਼ੁਰਗ ਹੋ ਚੁੱਕੇ ਸੀਗੇ ਤੇ ਇਸ ਸਮਝੌਤੇ ਤੋਂ ਤਕਰੀਬਨ ਡੇਢ ਕੁ ਸਾਲ ਬਾਅਦ ਹੀ ਉਹਨਾਂ ਦੀ ਮੌਤ ਹੋ ਜਾਂਦੀ ਹੈ। ਸੋ ਇਸ ਕਰਕੇ ਇਹ ਸਮਝੌਤਾ ਹੋ ਗਿਆ। ਹੁਣ ਨਵਾਬ ਕਪੂਰ ਸਿੰਘ ਨੇ ਫਿਰ ਕੀ ਕੀਤਾ? ਨਪਾ ਨਵਾਬ ਕਪੂਰ ਸਿੰਘ ਇੱਕ ਬਹੁਤ ਸੁਲਝਿਆ ਹੋਇਆ ਨੇਤਾ ਸੀ। ਬੰਦੇ ਬਹਾਦਰ ਦੀ ਮੌਤ ਤੋਂ ਬਾਅਦ ਜੇ ਸਿੱਖ ਸੈਨਿਕ ਖੇਤਰ ਦੇ ਕਿਸੇ ਨੇਤਾ ਦੀ ਗੱਲ ਕੀਤੀ ਜਾਏ ਤਾਂ ਸਭ ਤੋਂ ਉੱਪਰ ਨਾਮ ਆਉਂਦਾ ਹੈ ਭਾਈ ਦਰਬਾਰਾ ਸਿੰਘ ਦਾ। ਫਿਰ ਦਰਬਾਰਾ ਸਿੰਘ ਤੋਂ ਬਾਅਦ ਦੂਜੇ ਨੰਬਰ ਤੇ ਨਾਮ ਆਉਂਦਾ ਕਪੂਰ ਸਿੰਘ ਦਾ। ਹੁਣ ਦਰਬਾਰਾ ਸਿੰਘ ਜਿਹੜੇ ਸੀਗੇ, ਕਿਉਂਕਿ ਬਹੁਤ ਬਜ਼ੁਰਗ ਹੋ ਚੁੱਕੇ ਸਨ, ਸਰਬੱਤ ਖਾਲਸਾ ਦੇ ਬਾਕੀ ਨੇਤਾ ਵੀ ਚਾਹੁੰਦੇ ਸਨ ਕਿ ਉਹਨਾਂ ਦੀਆਂ ਜਿਹੜੀਆਂ ਹੈਗੀਆਂ ਕੰਮਕਾਰ ਨੂੰ ਘਟਾਇਆ ਜਾਏ, ਬਹੁਤ ਉਹਨਾਂ ਨੇ ਸੇਵਾਵਾਂ ਦਿੱਤੀਆਂ ਹਨ। ਸੋ ਇਸ ਕਰਕੇ ਕਪੂਰ ਸਿੰਘ ਨੂੰ ਹੀ ਕਮਾਂਡਰ ਇਨ ਚੀਫ ਜਿਹੜਾ ਹੈਗਾ ਇਹ ਨਵਾਬੀ ਦਾ ਖਿਤਾਬ ਦੇ ਕੇ ਬਣਾਇਆ ਗਿਆ। ਨਵਾਬ ਕਪੂਰ ਸਿੰਘ ਦੁਆਰਾ ਸਾਰੇ ਸਿੱਖਾਂ ਦਾ ਅਕਾਲ ਤਖਤ ਸਾਹਿਬ ਵਿਖੇ ਇੱਕ ਵੱਡਾ ਇਕੱਠ ਕੀਤਾ ਗਿਆ। ਉਹਦੇ ਵਿੱਚ ਹੀ ਇਹ ਫੈਸਲਾ ਹੋਇਆ ਕਿ ਸਿੱਖਾਂ ਦੇ ਦੋ ਦਲ ਬਣਾਏ ਜਾਣ, ਇੱਕ ਬੁੱਢਾ ਦਲ, ਇੱਕ ਤਰਨਾ ਦਲ। ਇੱਕ ਦਾ ਕੰਮ ਧਰਮ ਦਾ ਪ੍ਰਚਾਰ ਕਰਨਾ ਹੋਏਗਾ, ਧਾਰਮਿਕ ਸਥਾਨਾਂ ਦੀ ਰੱਖਿਆ ਕਰਨਾ ਹੋਏਗਾ, ਦੂਜੇ ਦਾ ਕੰਮ ਸੈਨਿਕ ਖੇਤਰ ਦੇ ਵਿੱਚ ਸੇਵਾਵਾਂ ਦੇਣਾ ਹੋਏਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਦੋ ਦਲ ਜਿਹੜੇ ਹੈਗੇ ਆ ਬਣਾਏ ਗਏ। ਬੁੱਢਾ ਦਲ ਦੇ ਵਿੱਚ ਚਾਲੀ ਸਾਲ ਤੋਂ ਉੱਪਰ ਜਿਹੜੇ ਬਜ਼ੁਰਗ ਸੀਗੇ ਸਿੱਖ, ਉਹਨਾਂ ਦੀਆਂ ਸੇਵਾਵਾਂ ਲਈਆਂ ਗਈਆਂ ਤੇ ਜਿਹੜੇ ਤਰਨਾ ਦਲ ਦੇ ਵਿੱਚ ਸੀਗੇ ਸੋਲਾਂ ਸਾਲ ਤੋਂ ਚਾਲੀ ਸਾਲ ਦੀ ਉਮਰ ਦੇ ਨੌਜਵਾਨਾਂ ਨੂੰ ਰੱਖਿਆ ਗਿਆ।
ਕਿਉਂਕਿ ਇਹਨਾਂ ਦਾ ਕੰਮ ਸਿਰਫ ਸੈਨਿਕ ਖੇਤਰ ਦੇ ਲਈ ਹੀ ਸੀ। ਸੋ ਇਸ ਤਰ੍ਹਾਂ ਦੇ ਨਾਲ ਨਵਾਬ ਕਪੂਰ ਸਿੰਘ ਦੁਆਰਾ ਬਹੁਤ ਵਧੀਆ ਤਰੀਕੇ ਦੇ ਨਾਲ ਸਿੱਖਾਂ ਨੂੰ ਸਤਾਰਾਂ ਸੌ ਤੇਤੀ ਦੇ ਵਿੱਚ ਇੱਕ ਸੰਗਠਿਤ ਕਰ ਦਿੱਤਾ ਗਿਆ। ਹੁਣ ਅੱਗੇ ਬੁੱਢਾ ਦਲ ਜਿਹੜਾ ਹੈਗਾ, ਉਹਦੇ ਅੱਗੇ ਪੰਜ ਦਲ ਬਣਾ ਬਣਾਏ ਗਏ। ਉਹਦੇ ਪੰਜ ਪਾਰਟ ਜਿਹੜੇ ਹੈਗੇ ਆ, ਸਬ ਪਾਰਟਸ ਬਣਾ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ ਇੱਕ ਭਾਗ ਬਾਬਾ ਦੀਪ ਸਿੰਘ ਨੂੰ ਦਿੱਤਾ ਗਿਆ, ਦੂਜਾ ਭਾਗ ਜੀਵਨ ਸਿੰਘ ਤੇ ਬੀਰ ਸਿੰਘ, ਤੀਜਾ ਕਾਹਨ ਸਿੰਘ ਤੇ ਵਿਨੋਦ ਸਿੰਘ, ਇਹਨਾਂ ਤੋਂ ਇਲਾਵਾ ਚੌਥਾ ਧਰਮ ਸਿੰਘ ਤੇ ਕਰਮ ਸਿੰਘ, ਪੰਜਵਾਂ ਭਾਗ ਜਿਹੜਾ ਸੀਗਾ ਇਹ ਦਸੌਂਧਾ ਸਿੰਘ ਦੇ ਕੋਲ ਦਿੱਤਾ ਗਿਆ। ਇਹ ਪੰਜ ਜਿਹੜੇ ਹੈਗੇ ਹਿੱਸੇ ਉਸ ਦੇ ਬਣਾਏ ਗਏ ਬੁੱਢਾ ਦਲ ਦੇ। ਇਹਨਾਂ ਦਾ ਕੰਮ ਸਿਰਫ ਤੇ ਸਿਰਫ ਧਰਮ ਪ੍ਰਚਾਰ ਹੀ ਸੀ। ਇਹਨਾਂ ਤੋਂ ਇਲਾਵਾ ਤਰਨਾ ਦਲ ਦੇ ਵੀ ਪੰਜ ਜਿਹੜੇ ਹੈਗੇ ਆ ਸਬ ਪਾਰਟਸ ਬਣਾਏ ਗਏ। ਇੱਕ ਜਥੇ ਦਾ ਮੁਖੀ ਭਾਈ ਸੁੱਖਾ ਸਿੰਘ ਮਾੜੀ ਕੰਬੋਕੀ ਨੂੰ ਲਾਇਆ ਗਿਆ, ਦੂਜੇ ਜਥੇ ਦਾ ਮੁਖੀ ਗੁਰਬਖਸ਼ ਸਿੰਘ ਰੋੜਾਂ ਵਾਲੀ, ਤੀਜੇ ਦਾ ਬਾਘ ਸਿੰਘ ਹੱਲੋਵਾਲੀਆ, ਚੌਥੇ ਦਾ ਗੁਰਦਿਆਲ ਸਿੰਘ ਡੱਲੇਵਾਲੀਆ, ਪੰਜਵੇਂ ਦਾ ਸਾਮ ਸਿੰਘ ਨਾਰੋਂਕੀ। ਇਹ ਪੰਜ ਜਥੇ ਜਿਹੜੇ ਹੈਗੇ ਆ ਤਰਨਾ ਦਲ ਦੇ ਭਾਗ ਬਣਾਏ ਗਏ। ਇਹਨਾਂ ਸਾਰਿਆਂ ਦਾ ਜਿਹੜੇ ਮੁੱਖ ਦਫ਼ਤਰ ਸੀਗੇ ਅੰਮ੍ਰਿਤਸਰ ਦੇ ਵਿੱਚ ਹੀ ਰੱਖੇ ਗਏ ਸਨ। ਹੁਣ ਇਸ ਤਰ੍ਹਾਂ ਦੇ ਨਾਲ ਸਿੱਖਾਂ ਦੇ ਆ ਮੁਗਲਾਂ ਦੇ ਨਾਲ ਸਮਝੌਤਾ ਜਿਹੜਾ ਹੋਇਆ, ਇਹਦਾ ਫਾਇਦਾ ਵੀ ਹੋਇਆ। ਇੱਕ ਫਾਇਦਾ ਤਾਂ ਇਹ ਹੋਇਆ ਕਿ ਸਿੱਖਾਂ ਨੂੰ ਪੈਸੇ ਦੀ ਲੋੜ ਸੀਗੀ, ਇੱਕ ਲੱਖ ਰੁਪਏ ਦੀ ਜੰਗੀਰ ਮਿਲ ਗਈ। ਹੁਣ ਉਹ ਉਸ ਪੈਸੇ ਦੇ ਨਾਲ ਆਪਣੇ ਸੈਨਿਕ ਸਾਜੋ ਸਮਾਨ ਖਰੀਦ ਸਕਦੇ ਆ, ਧਾਰਮਿਕ ਖੇਤਰ ਦੇ ਵਿੱਚ ਕੋਈ ਕੰਮ ਕਰ ਸਕਦੇ ਆ। ਤੇ ਦੂਜਾ ਮੁਗਲਾਂ ਦੇ ਨਾਲ ਜੋ ਰੋਜ਼ ਮਾਰ ਧਾੜ ਦਾ ਕੰਮ ਚੱਲਦਾ ਸੀਗਾ, ਉਹ ਵੀ ਕੁਝ ਸਮੇਂ ਦੇ ਲਈ ਰੁਕ ਜਾਏ ਰੁਕ ਜਾਏਗਾ, ਉਸ ਤੋਂ ਵੀ ਨਿਜਾਤ ਮਿਲ ਮਿਲ ਜਾਏਗੀ। ਤੇ ਜ਼ਕਰੀਆ ਖਾਨ ਨੇ ਵੀ ਐਲਾਨ ਕਰ ਦਿੱਤਾ ਕਿ ਜਿਹੜੇ ਸਿੱਖ ਬਾਗੀ ਹੈਗੇ ਆ, ਹੁਣ ਉਹ ਆਪਣੇ ਘਰਾਂ 'ਚ ਆ ਸਕਦੇ ਆ, ਕਿਉਂਕਿ ਸਮਝੌਤਾ ਹੋ ਚੁੱਕਿਆ ਹੈ। ਇਸ ਕਰਕੇ ਕਿਸੇ ਵੀ ਸਿੱਖ ਨੂੰ ਹੁਣ ਕੁਝ ਵੀ ਨਹੀਂ ਕਿਹਾ ਜਾਏਗਾ। ਸੋ ਇਸ ਤਰ੍ਹਾਂ ਦੇ ਨਾਲ ਇਹ ਕੰਮ ਜਿਹੜਾ ਹੈਗਾ ਸਿਰੇ ਚੜ੍ਹਿਆ। ਪਰ ਸਿੱਖਾਂ ਦੇ ਵਿੱਚੋਂ ਹੀ ਕੁਝ ਸਿੱਖ ਜਿਹੜੇ ਬਾਅਦ ਦੇ ਵਿੱਚ ਇਹ ਕਹਿਣ ਲੱਗੇ ਕਿ ਜੋ ਅਸੀਂ ਮੁਗਲਾਂ ਦੇ ਨਾਲ ਸਮਝੌਤਾ ਕੀਤਾ ਹੈ, ਇਹ ਕੋਈ ਜ਼ਿਆਦਾ ਫਾਇਦੇਮੰਦ ਨਹੀਂ ਹੈਗਾ। ਤਾਂ ਫਿਰ ਕੁਝ ਸਮੇਂ ਬਾਅਦ ਸਿੱਖਾਂ ਨੇ ਫੇਰ ਸੈਨਿਕ ਕਾਰਵਾਈਆਂ ਸ਼ੁਰੂ ਕਰ ਦਿੱਤੀਆਂ, ਜਿਹਦੇ ਕਰਕੇ ਮੁਗਲਾਂ ਦੇ ਉੱਤੇ ਹਮਲੇ ਸ਼ੁਰੂ ਹੋ ਗਏ। ਤੇ ਫਿਰ ਜ਼ਕਰੀਆ ਖਾਨ ਦੁਆਰਾ ਇਹ ਜੰਗੀਰ ਜਿਹੜੀ ਸੀਗੀ ਝੰਬਾਲ ਕੰਗਣਵਾਲ ਵਾਲੀ, ਇਹ ਜ਼ਬਤ ਕਰ ਲਈ ਗਈ। ਇਸ ਤਰ੍ਹਾਂ ਦੇ ਨਾਲ ਇਹ ਸਮਝੌਤਾ ਜਿਹੜਾ ਹੈਗਾ ਟੁੱਟ ਗਿਆ ਤੇ ਸਿੱਖਾਂ ਦੇ ਵਿਰੁੱਧ ਫੇਰ ਵੱਡੀਆਂ ਸੈਨਿਕ ਕਾਰਵਾਈਆਂ ਜ਼ਕਰੀਆ ਖਾਨ ਦੁਆਰਾ ਸ਼ੁਰੂ ਕਰ ਦਿੱਤੀਆਂ ਗਈਆਂ। ਸਤਾਰਾਂ ਸੌ ਚੌਂਤੀ ਦੇ ਵਿੱਚ ਜਾ ਕੇ ਲਖਪਤ ਰਾਏ ਨੂੰ ਭੇਜਿਆ ਗਿਆ ਕਿ ਤੁਸੀਂ ਜਾਓ ਅੰਮ੍ਰਿਤਸਰ ਦੇ ਉੱਤੇ ਜਾ ਕੇ ਇੱਕ ਵੱਡਾ ਹਮਲਾ ਕਰੋ। ਤੇ ਉੱਥੇ ਬੁੱਢਾ ਦਲ ਦਾ ਕੈਂਪ ਸੀਗਾ ਤੇ ਬੁੱਢਾ ਦਲ ਵਾਲੇ ਜਿਹੜੇ ਸਿੱਖ ਸਿੱਖ ਸੀਗੇ, ਉਹਨਾਂ ਦੇ ਵਿਰੁੱਧ ਕਾਰਵਾਈ ਕੀਤੀ ਗਈ ਤੇ ਉਹਨਾਂ ਨੂੰ ਅੰਮ੍ਰਿਤਸਰ ਨੂੰ ਛੱਡਣਾ ਪਿਆ। ਇੱਥੋਂ ਤੱਕ ਕਿ ਭਾਈ ਮਨੀ ਸਿੰਘ ਜਿਹੜੇ ਕਿ ਸੇਵਾਵਾਂ ਦੇ ਰਹੇ ਸਨ ਅੰਮ੍ਰਿਤਸਰ ਵਿਖੇ, ਉਹਨਾਂ ਨੂੰ ਵੀ ਕੁਝ ਮਹੀਨਿਆਂ ਦੇ ਲਈ ਉੱਥੋਂ ਛੱਡ ਕੇ ਹੋਰਨਾਂ ਥਾਵਾਂ ਤੇ ਜਾਣਾ ਪਿਆ।
ਸੋ ਇਹ ਸੀਗਾ ਸਮਝੌਤਾ ਕਿਵੇਂ ਹੋਇਆ, ਕਿਹੜੇ ਹਾਲਾਤਾਂ 'ਚ ਹੋਇਆ ਤੇ ਹੁਣ ਹੈ ਸਮਝੌਤੇ ਤੋਂ ਬਾਅਦ ਹਾਲਾਤ ਜਿਹੜੇ ਹੈਗੇ ਆ ਕਿਸ ਤਰ੍ਹਾਂ ਬਣੇ, ਕਿਵੇਂ ਸਿੱਖ ਜਥੇਬੰਦਕ ਤੌਰ ਤੇ ਇਕੱਠੇ ਰਹੇ ਜਾਂ ਸਿੱਖਾਂ ਵਿੱਚ ਆਪਸੀ ਫੁੱਟ ਜਿਹੜੀ ਹੈਗੀ ਆ ਪੈਂਦੀ ਰਹੀ, ਉਹਦੇ ਉੱਤੇ ਅਸੀਂ ਗੱਲਬਾਤ ਕਰਾਂਗੇ ਅਗਲੇ ਵੀਡੀਓ ਦੇ ਵਿੱਚ ਕਿ ਸਤਾਰਾਂ ਸੌ ਚਾਲੀ ਤੱਕ ਦੇ ਹਾਲਾਤ ਚੌਂਤੀ ਤੋਂ ਲੈ ਕੇ ਕਿਵੇਂ ਬਣੇ। ਇਹਦੇ ਨਾਲ ਹੀ ਇਹ ਵੀਡੀਓ ਇੱਥੇ ਹੀ ਸਮਾਪਤ ਹੁੰਦਾ ਹੈ। ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਕਰ ਦੇਣਾ ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।